ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਇਹ ਟੋਲ ਪਲਾਜ਼ਾ ਢਾਹ ਦਿੱਤਾ ਗਿਆ। ਇਹ ਟੋਲ ਪਲਾਜ਼ਾ ਢਾਹੁਣ ਵੇਲੇ ਅਗਵਾਈ ਕਰ ਰਹੇ ਰੇਸ਼ਮ ਸਿੰਘ ਯਾਤਰੀ। ਅੱਜ ਇਸ ਦੀ ਸਫਾਈ ਹੋਣੀ ਹੈ ਸਾਰੇ ਦੀ। ਉਧਰ ਉਹ ਰਹਿ ਗਿਆ ਜਿਹੜਾ, ਇਹਦਾ ਵੀ ਵੀ ਸਾਰੇ ਦੀ ਸਫਾਈ ਹੋ ਜਾਣੀ ਹੈ, ਝਾਕ ਕੇ ਖਤਾਨਾਂ 'ਚ ਸਿੱਟ ਦੇਣਾ ਹੈ। ਇਹ ਵਿਚਾਲੇ ਇਹਦੇ ਐਕਸੀਡੈਂਟ ਬਹੁਤ ਹੁੰਦੇ ਸੀ, ਵਿਚਾਲੇ ਸੀਗਾ ਇਹ ਘੁੰਮਣ ਕਲਾਂ ਟੋਲ ਪਲਾਜ਼ਾ। ਇਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ 'ਚ ਇਹ ਟੋਲ ਪਲਾਜ਼ਾ ਢਾਹ ਦਿੱਤਾ ਗਿਆ।
ਦੇਸ਼ ਤੋਂ ਪਿਆਰੇ ਇਹਦੇ ਤੋੜਦੇ ਨਹੀਂ ਲਹੂ ਪੀਣੀ ਜੋ ਕਹਾਣੀਆਂ
ਇਸ ਦੀ ਸਫਾਈ ਹੋਣੀ ਅੱਜ। ਇਸ ਦਾ ਅੱਜ ਇਧਰੋਂ ਚੱਕ ਕੇ ਆ ਖਤਾਨਾਂ 'ਚ ਸਿੱਟ ਦੇਣਾ ਇਹ ਸਭ।
ਚਾਲੂ ਨਹੀਂ ਹੋਏ ਸੀਗੇ ਕਿਸੇ ਦੇ। ਇਸ ਜੋਕ ਨੇ।